ਤੂੰ ਦੱਸ ਤਾਂ ਸੱਜਣਾ, ਤੇਰਾ ਹੈਗਾ ਇੱਥੇ ਕੌਣ ਆ? ਬਸਪਾ ਬਿਨਾਂ ਤੂੰ ਦੱਸ ਤਾਂ ਸੱਜਣਾ, ਤੇਰਾ ਹੈਗਾ ਇੱਥੇ ਕੌਣ ਆ? ਪਹਿਲਾਂ ਜਿਸ ਨੂੰ ਸੀਐਮ ਕਹਿੰਦੇ, ਬਾਅਦ ਚ ਆਖਣ ਪੈਰ ਦੀ ਜੁੱਤੀ। ਯਾਦ ਹੋਣਾ ਮੈਂ ਕਿਹੜੀ ਗੱਲ ਕਰ ਰਿਹਾ। ਪਹਿਲਾਂ ਜਿਸ ਨੂੰ ਸੀਐਮ ਕਹਿੰਦੇ, ਬਾਅਦ ਚ ਆਖਣ ਪੈਰ। ਲੋਕਾਂ ਦੀ ਅਣਖ ਮਰ ਗਈ, ਉਹ ਕਦੋਂ ਚੱਕਦੇ ਧੌਣ ਆ? ਬਸਪਾ ਬਿਨਾਂ ਤੂੰ ਦੱਸ ਤਾਂ ਸੱਜਣਾ, ਤੇਰਾ ਹੈਗਾ ਇਸ ਦੁਨੀਆ ਦੇ ਵਿੱਚ ਆਏ। ਇੱਕ ਰਹਿਬਰ ਸਾਨੂੰ ਵੋਟ ਦਵਾਏ, ਇੱਕ ਰਹਿਬਰ ਸਾਨੂੰ, ਇੱਕ ਰਹਿਬਰ ਬਸਪਾ ਬਣਾਏ, ਇੱਕ ਸਾਨੂੰ ਕਿਤੇ ਨਾ ਡੋਲਣ ਦੇਵੇ, ਇੱਕ ਰਹਿਬਰ ਭੈਣ ਜੀ ਬਣੇ, ਇੱਕ ਰਹਿਬਰ ਭੈਣ ਜੀ ਬਣ ਆਵੇ। ਪੁਰੀ ਸਮਾਣੇ ਵਾਲਿਆ ਓਏ, ਬਸਪਾ ਬਿਨਾਂ ਤਾਂ ਦੱਸੋ ਲੋਕੋ, ਹੈਗਾ ਸਾਡਾ ਕੌਣ ਆ? ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ। ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਪੰਜਾਬ ਸੰਭਾਲੋ ਮੁਹਿੰਮ ਜਿੰਦਾਬਾਦ, ਪੰਜਾਬ ਸੰਭਾਲੋ ਮੁਹਿੰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਮਾਨਯਵਰ ਸਾਹਿਬ ਕਾਂਸ਼ੀ ਰਾਮ, ਜੈ ਬੀਐਸਪੀ।
ਕਿ ਜਦੋਂ ਸਰਕਾਰ ਬਣਦੀ ਹੈ, ਉਹ ਕਈ ਤਰ੍ਹਾਂ ਦੇ ਨਾਅਰੇ ਲਾਉਂਦੀ ਹੈ। ਹੁਣੇ ਸਾਡਾ ਬੁਲਾਰਾ ਬੋਲ ਕੇ ਗਿਆ ਸੀ ਕਿ ਪੈਨਸ਼ਨ ਦੀ ਗੱਲ ਕਰਦੇ ਆ, ਬੀਬੀਆਂ ਨੂੰ ਸਨਮਾਨ ਦੀ ਗੱਲ ਕਰਦੇ ਆ, ਹਰੇ ਪੈਨ ਦੀ ਗੱਲ ਕਰਦੇ ਆ, ਕੱਚੇ ਮੁਲਾਜ਼ਮ ਪੱਕੇ ਕਰਨ ਦੀ ਗੱਲ ਕਰਦੇ ਆ, ਦੀ ਗੱਲ ਕਰਦੇ ਆ, ਨੌਕਰੀਆਂ ਦੇਣ ਦੀ ਗੱਲ ਕਰਦੇ ਆ, ਕਿੰਨੀਆਂ ਹੀ ਗੱਲਾਂ ਕਰਦੇ ਆ। ਪਰ ਬਹੁਜਨ ਸਮਾਜ ਪਾਰਟੀ ਇੱਕ ਦੇ ਜੋ ਨਾਲੇ ਗੱਲ ਕਹਿੰਦੀ ਹੈ ਕਿ ਜਿਹੜੀ ਸਰਕਾਰ ਸਕਦੀ ਉਹ ਸਰਕਾਰ ਨਿਕੰਮੀ ਹੈ। ਬਦਲਣ ਦਾ ਕਾਰਨ ਇਹ ਹੈ ਕਿ ਇਹ ਸਰਕਾਰ ਦੇ ਆਉਣ ਤੋਂ ਬਾਅਦ ਪੰਜਾਬ ਦੇ ਵਿੱਚ ਹੋਵੇ, ਬੇਰੁਜ਼ਗਾਰੀ ਦੇ ਹੋਵੇ, ਧੱਕੇਸ਼ਾਹੀ ਦੇ ਹੋਵੇ, ਪੁਲਿਸ ਪ੍ਰਸ਼ਾਸਨ ਦੀ ਹੋਵੇ, ਉਹ ਹਰ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਉਹ ਇਹ ਸਾਨੂੰ ਸਮਝਣਾ ਹੋਏਗਾ। ਅਸੀਂ ਉਰੇ ਗਲਤੀ ਕਰਦੇ ਹਾਂ ਜਦੋਂ ਚੋਣਾਂ ਆਉਂਦੀਆਂ। ਆ ਤੁਹਾਡੇ ਸਾਹਮਣੇ ਆ ਸਾਡੇ ਰਾਜਪੁਰੇ ਦੇ ਵਿੱਚ ਹਰਦਿਆਲ ਸਿੰਘ ਸਾਬਕਾ ਐਮਐਲਏ ਔਰ ਮਦਨ ਲਾਲ ਠੇਕੇਦਾਰ ਸਾਬਕਾ ਐਮਐਲਏ। ਜਦੋਂ ਹੁਣ ਫੈਕਟਰੀ ਫੜੀ ਗਈ ਹੈ, ਇਹ ਜਿਹੜਾ ਇੰਥੋਲ ਹੈ, ਪੈਂਥੋਲ ਹੈ, ਗਿਆ ਇੱਥੋਂ ਹੀ ਹੈ। ਤੁਹਾਨੂੰ ਪਤਾ ਹੋਣਾ, ਇੱਕ ਹਫ਼ਤਾ ਪਹਿਲਾਂ ਤੇਪੜੇ ਦੇ ਵਿੱਚ
78 ਸਾਲ ਪੰਜਾਬ ਨੂੰ ਉਜਾੜਨ ਵਾਲਿਆਂ ਨੂੰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਸਪਾ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ। ਸਮਾਜ ਪਾਰਟੀ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਵੱਲੋਂ ਸ਼ੁਰੂ ਕੀਤੀ ਪੰਜਾਬ ਸੰਭਾਲੋ ਮੁਹਿੰਮ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਵੱਲੋਂ ਸ਼ੁਰੂ ਕੀਤੀ ਪੰਜਾਬ ਸੰਭਾਲੋ ਮੁਹਿੰਮ ਜਿੰਦਾਬਾਦ। 78 ਸਾਲ ਪੰਜਾਬ ਨੂੰ ਉਜਾੜਨ ਵਾਲਿਆਂ ਨੂੰ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅਰੇ ਯਾਰ, ਸ਼ੋਟ ਮੇਰੇ ਫੋਨ ਆਈ ਜਾਂਦੇ ਯਾਰ।
ਮੈਮੋਰੰਡਮ ਦੇਣ ਆ ਰਹੀ ਹੈ, ਜਿਹਦੇ ਨਾਲ ਪਿਛਲੇ ਦਿਨ
ਨਕਲੀ ਸ਼ਰਾਬ ਵੇਚਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ!
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ
ਓਏ, ਫੋਨ ਹੀ ਨਹੀਂ ਹਟ ਰਿਹਾ ਉਹਦਾ। ਮੇਰਾ ਹੈਂਗ ਹੋ ਗਿਆ, ਕਰ ਲੈ ਯਾਰ ਭਰਾ ਬਣ ਕੇ।
ਆ ਥੋੜਾ ਜਿਹਾ ਪਿੱਛੇ ਨੂੰ ਹੋ ਜਾਓ, ਸਾਰਿਆਂ ਦੀ ਆ ਜੀ।
ਲੈ ਮੈਂ ਦੇ, ਮੈਂ ਵਧੀਆ ਕਰ ਲੈ ਨੇੜੇ ਤੋਂ।
ਨੇੜੇ ਨਹੀਂ ਕਰਨੇ, ਦੂਰ ਤੋਂ ਕਰਨੇ। ਖੋਲੇਗਾ ਨਹੀਂ, ਮਨੀ ਕਰ ਰਹੇ ਆ।
ਡੀਡੀਪੀਓ ਔਰ ਐਸਐਚਓ ਕੇ ਖਿਲਾਫ ਬਿਨਾਂ ਵਜ੍ਹਾ ਤੋਂ ਝੂਠੀ ਕੇਸ ਦਰਜ ਕਰ ਰਹੇ ਆ। ਅੱਜ ਤੱਕ ਐਸਐਚਓ
ਤੁਸੀਂ ਕਰ ਲੈਣਾ।
ਅੱਜ ਦਾ ਇਹ ਪ੍ਰੋਗਰਾਮ ਬਹੁਜਨ ਸਮਾਜ ਪਾਰਟੀ ਵੱਲੋਂ 15 ਮਾਰਚ 2025 ਨੂੰ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਡਰੱਗ ਦੇ ਖਿਲਾਫ ਪੰਜਾਬ ਨੂੰ ਸੰਭਾਲਣ ਲਈ, ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਸੁਹਾਗ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਨੇ ਇੱਕ ਪੰਜਾਬ ਸੰਭਾਲੋ ਮੁਹਿੰਮ ਚਲਾਈ ਸੀ, ਜਿਸ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਅੱਜ ਪੰਜਾਬ ਸੰਭਾਲੋ ਮੁਹਿੰਮ ਨੂੰ ਵੱਡੇ ਪੱਧਰ ਤੇ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਔਰ ਜਦੋਂ ਬਹੁਜਨ ਸਮਾਜ ਪਾਰਟੀ ਨੇ ਇਹ ਮੁਹਿੰਮ ਚਲਾਈ ਕਿ ਅਸੀਂ ਡਰੱਗ ਨੂੰ ਖਤਮ ਕਰਾਂਗੇ, ਤਾਂ ਉਸ ਤੋਂ ਬਾਅਦ ਮੌਜੂਦਾ ਸਰਕਾਰ, ਆਮ ਪਾਰਟੀ ਦੀ ਸਰਕਾਰ ਨੇ ਕਿਹਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ। ਭਗਵੰਤ ਮਾਨ ਔਰ ਉਹਦੀ ਟੀਮ, ਪੂਰੀ ਸਰਕਾਰ ਮੀਡੀਆ ਰਾਹੀਂ ਆਮ ਵੱਡੇ ਪ੍ਰੋਗਰਾਮਾਂ ਦੇ ਵਿੱਚ ਇਹੀ ਗੱਲ ਕਹਿ ਰਹੇ ਸੀ ਕਿ ਅਸੀਂ ਨਸ਼ਿਆਂ ਨੂੰ ਥੋੜ੍ਹੇ ਹੀ ਦਿਨਾਂ ਵਿੱਚ ਠੱਲ੍ਹ ਪਾ ਲਾਂਗੇ। ਪਰ ਜਦੋਂ ਉਹਨਾਂ ਨੇ ਸਰਕਾਰ ਬਣਾਈ ਸੀ ਕਿ ਅਸੀਂ 3 ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ, ਪਰ ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਮਜੀਠਾ ਵਿਧਾਨ ਸਭਾ ਦੇ ਵਿੱਚ ਉਸ ਪਿੰਡ ਦੇ ਵਿੱਚ 27 ਮੌਤਾਂ ਨਕਲੀ ਸ਼ਰਾਬ ਇਹ ਸਰਕਾਰ ਨੇ ਜੇ ਵੇਚੀ ਤਾਂ ਉਹ ਗਰੀਬ ਪਰਿਵਾਰ ਦੇ ਬੱਚੇ ਇਸ ਦੁਨੀਆ ਤੋਂ ਚਲੇ ਗਏ। ਬਹੁਜਨ ਸਮਾਜ ਪਾਰਟੀ ਇਸ ਗੱਲ ਦੀ ਨਿੰਦਿਆ ਕਰਦੀ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਪਹਿਲਾਂ ਜਿਹੜੀ ਆਮ ਪਾਰਟੀ ਕਹਿੰਦੀ ਹੈ ਕਿ ਸਾਡੀ ਰਾਜਧਾਨੀ ਹੈ ਸੰਗਰੂਰ, ਸੰਗਰੂਰ ਦੇ ਵਿੱਚ ਮੌਤਾਂ ਹੋਈਆਂ ਨਸ਼ੇ ਦੇ ਨਾਲ। ਉਸ ਸਮੇਂ ਵੀ ਇਹ ਕਹਿੰਦੇ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ, ਪਰ ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ, ਪਰ ਅਸੀਂ ਇਹ ਗੱਲ ਕਹਿ ਸਕਦੇ ਹਾਂ ਡੰਕੇ ਦੀ ਚੋਟ ਤੇ ਕਿ ਆਮ ਪਾਰਟੀ, ਕਾਂਗਰਸ ਪਾਰਟੀ, BJP, Akali Dal ਜਿਨ੍ਹਾਂ ਦੀ ਸਰਕਾਰ ਪੰਜਾਬ 'ਚ ਰਹੀ, ਇਹ ਇੱਕੋ RSS ਜਿਹੜੀ ਪਾਰਟੀ ਆ ਉਹਦੇ ਬੇਟੇ ਆ, ਉਹਦੇ ਪੋਤੇ ਆ, ਉਹਦੇ ਬੱਚੇ ਆ। ਇਹ ਤਾਂ ਬਸ ਪੱਗਾਂ ਬਦਲ ਕੇ ਆਉਂਦੇ ਆ, ਕਿਉਂਕਿ ਪਹਿਲਾਂ ਵੀ ਸੰਗਰੂਰ 'ਚ ਮੌਤਾਂ ਹੋਈਆਂ ਆ, ਹੁਣ ਫੇਰ ਇਹਨਾਂ ਨੇ ਕਰਾਤੀਆਂ। ਜੋ RSS ਕਹਿੰਦੀ ਆ ਉਸੇ ਤਰ੍ਹਾਂ ਇਹ ਕਰਦੇ ਆ। ਬਹੁਜਨ ਸਮਾਜ ਪਾਰਟੀ ਇਸ ਗੱਲ ਦੀ ਨਿੰਦਿਆ ਕਰਦੀ ਆ ਔਰ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਓ ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਦੇ ਹੇਠ, ਕਿ ਪੰਜਾਬ ਗੁਰੂਆਂ ਦੀ ਧਰਤੀ ਹੈ, ਗੁਰੂਆਂ ਦੀ ਸੋਚ ਤੇ ਜਦੋਂ ਗੁਰੂਆਂ ਦਾ ਘੋੜਾ ਨਸ਼ਿਆਂ ਦੇ ਖੇਤ ਵੱਲ ਨਹੀਂ ਸੀ ਗਿਆ ਤਾਂ ਅਸੀਂ ਵੀ ਗੁਰੂਆਂ ਦੀ ਸੋਚ ਤੇ ਪਹਿਰਾ ਦੇ ਕੇ ਪੰਜਾਬ ਦੇ ਵਿੱਚ ਨਸ਼ੇ ਖਤਮ ਕਰੀਏ। ਔਰ ਜਿਹੜੇ ਮਜੀਠੇ ਦੇ ਵਿੱਚ ਸਾਥੀ ਮਰੇ ਆ, ਬਹੁਜਨ ਸਮਾਜ ਪਾਰਟੀ ਨੇ ਮੰਗ ਰੱਖੀ ਹੈ ਕਿ ਉਸ ਪਰਿਵਾਰ ਨੂੰ 1 ਕਰੋੜ ਰੁਪਈਆ ਔਰ ਇੱਕ ਮੈਂਬਰ ਨੂੰ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਤਾਂ ਕਿ ਉਹ ਆਪਣਾ ਗੁਜ਼ਾਰਾ ਕਰ ਸਕਣ। ਅੱਜ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਪੂਰੇ ਪੰਜਾਬ 'ਚ ਇੱਕ ਮੈਮੋਰੰਡਮ DC ਰਾਹੀਂ ਰਾਜਪਾਲ ਨੂੰ ਭੇਜ ਰਹੇ ਹਾਂ। ਅੱਜ ਦਾ ਸਾਡਾ ਇਹ ਪ੍ਰੋਗਰਾਮ ਸੀ।
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਕਿਹਾ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਨਸ਼ਾ ਖਤਮ ਕਰ ਦਾਂਗੇ?
ਅਸੀਂ ਕਰਾਂਗੇ, ਅਸੀਂ ਕਰਕੇ ਦਿਖਾਇਆ। ਉੱਤਰ ਪ੍ਰਦੇਸ਼ ਦੇ ਵਿੱਚ ਜਿੱਥੇ ਬਹੁਜਨ ਸਮਾਜ ਪਾਰਟੀ ਨੇ 4 ਵਾਰ ਸਰਕਾਰ ਬਣਾਈ, ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਬਹਿਨ ਕੁਮਾਰੀ ਮਾਇਆਵਤੀ ਉਥੇ ਮੁੱਖ ਮੰਤਰੀ ਬਣੀ, ਉੱਥੇ ਕੋਈ ਨਸ਼ੇ ਸ਼ਰਾਬ ਨਕਲੀ ਪੀ ਕੇ ਮਰਿਆ ਨਹੀਂ। ਇਤਿਹਾਸ ਦੱਸਦਾ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਵੀ ਪਤਾ ਹੋਵੇਗਾ।
ਪ੍ਰਧਾਨ ਜੀ, ਜੋ ਆਮ ਆਦਮੀ ਪਾਰਟੀ ਸਰਕਾਰ ਜੇ ਵੱਡੇ ਵਾਅਦੇ ਕੀਤੇ ਸੀ, ਨਸ਼ਾ ਵਿਰੁੱਧ ਖਤਮ ਕਰਾਂਗੇ ਅਸੀਂ, ਨਸ਼ਾ ਵਿਰੁੱਧ ਜਿਹੜੀ ਇੱਕ ਵੱਡਾ ਇੱਕ ਮੁਹਿੰਮ ਚਾਲੂ ਕੀਤੀ 31 ਮਈ ਤੱਕ।
3 ਸਾਲ ਚ ਨਹੀਂ ਕਰ ਸਕੇ, 31 ਮਾਰਚ ਤਾਂ ਪਰਸੋਂ ਨੂੰ ਆ।
ਜੀ।
ਇਹ 31 ਮਾਰਚ ਤੱਕ ਕਿੱਥੇ ਕਰ ਦੇਣਗੇ? ਹੁਣ ਵੀ 31 ਮਈ ਤੱਕ ਕਿੱਥੇ ਕਰ ਦੇਣਗੇ?
ਜੀ।
ਜਿਨ੍ਹਾਂ ਦਾ 3 ਸਾਲ ਚ ਨਹੀਂ ਇਹ ਕਰ ਸਕੇ, ਹੁਣ ਕਿੱਥੇ ਕਰ ਦੇਣਗੇ? ਇਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਜੀ।
ਲੋਕਾਂ ਨੇ ਵਿਸ਼ਵਾਸ ਕੀਤਾ ਸੀ ਕਿ ਪੰਜਾਬ ਨੂੰ ਸੰਭਾਲਣਗੇ, ਕੋਈ ਬਦਲਾਅ ਲਿਆ ਕੇ ਦੇਣਗੇ, ਪਰ ਇਹ ਨਹੀਂ ਲਿਆ ਸਕੇ। ਪਰ ਬਹੁਜਨ ਸਮਾਜ ਪਾਰਟੀ ਗੁਰੂਆਂ ਦੀ ਸੋਚ ਤੇ ਪਹਿਰਾ ਦੇ ਕੇ, ਰਹਿਬਰਾਂ ਦੀ ਸੋਚ ਤੇ ਪਹਿਰਾ ਦੇ ਕੇ, ਜੋ ਰਹਿਬਰ ਚਾਹੁੰਦੇ ਸੀ ਉਹਦੇ ਪਹਿਰਾ ਦੇ ਕੇ ਅਸੀਂ ਪੰਜਾਬ 'ਚ, ਜੇਕਰ ਪੰਜਾਬੀ ਨੇ ਸਾਨੂੰ ਸਰਕਾਰ ਬਣਾਉਣ ਦਾ ਮੌਕਾ ਦਿੱਤਾ, ਸਾਡੀ ਸਰਕਾਰ ਲਿਆਂਦੀ, ਔਰ ਮੈਂ ਕਹਿ ਸਕਦਾ ਕਿ ਹੁਣ ਸਰਕਾਰ ਬਣੇਗੀ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜਾਂ ਕੀ ਮੈਮੋਰੰਡਮ ਦੇਣ ਜਾ ਰਹੇ ਹੋ DC ਨੂੰ?
Baldev Singh Mehra, general secretary, Bahujan Samaj Party Punjab, zone incharge Patiala. ਅੱਜ ਬਹੁਜਨ ਸਮਾਜ ਪਾਰਟੀ ਹਾਈ ਕਮਾਨ ਦੀ ਦਿਸ਼ਾ ਨਿਰਦੇਸ਼ ਦੇ ਮੁਤਾਬਕ ਅੱਜ ਪੂਰੇ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇ ਰਹੀ ਹੈ, ਜੋ ਪਿਛਲੇ ਦਿਨੀ ਮਜੀਠਾ ਦੇ ਅੰਦਰ ਬਹੁਤ ਵੱਡਾ ਦਲਿਤ ਲੋਕ ਜੋ ਕਿ ਨਕਲੀ ਦਾਰੂ, ਨਜਾਇਜ਼ ਜੋ ਦਾਰੂ ਵਿਕਦੀ ਹੈ, ਜਿੱਥੇ ਸਰਕਾਰ ਨਾਕਾਮ ਰਹੀ ਹੈ, ਉਹਦੇ ਨਾਲ ਗਰੀਬ ਲੋਕਾਂ ਦੀ ਮੌਤ ਹੋਈ ਹੈ ਤੇ ਬਹੁਜਨ ਸਮਾਜ ਪਾਰਟੀ ਉਹਨਾਂ ਦੇ ਪਰਿਵਾਰ ਵਾਸਤੇ 1 ਕਰੋੜ ਤੇ ਉਹਨਾਂ ਨੂੰ ਸਰਕਾਰੀ ਨੌਕਰੀ ਦੇਣ ਦਾ ਅਪੀਲ ਕਰਦੀ ਹੈ। ਤੇ ਅਸੀਂ ਅੱਜ ਜ਼ਿਲ੍ਹਾ ਪਟਿਆਲੇ ਵੱਲੋਂ ਸਾਡੇ ਮਾਨਯੋਗ ਜ਼ਿਲ੍ਹਾ ਪ੍ਰਧਾਨ ਮੇਜਰ ਸਿੰਘ ਜੀ ਟਿੱਬੀ ਦੀ ਅਗਵਾਈ ਦੇ ਅੰਦਰ ਧਰਨੇ ਦੇ ਰੂਪ ਦੇ ਵਿੱਚ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਜਾ ਰਹੇ ਹਾਂ, ਤਾਂ ਕਿ ਸਾਥੀਓ, ਸਾਥੀ ਪੁੱਛ ਰਿਹਾ ਸੀ ਵੀ ਜਦੋਂ ਸਾਰੀਆਂ ਸਰਕਾਰਾਂ ਇੱਕੋ ਗੱਲ ਕਹਿੰਦੀਆਂ ਵੀ ਅਸੀਂ ਨਸ਼ਾ ਬੰਦ ਕਰਾਂਗੇ, ਕੈਪਟਨ ਅਮਰਿੰਦਰ ਸਿੰਘ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਗੁਟਕਾ ਚੱਕ ਕੇ ਸਹੁੰ ਖਾ ਕੇ ਕਹੀ, ਉਹ ਵੀ ਨਾਕਾਮ, ਤੇ ਆਮ ਆਦਮੀ ਵੀ ਨਾਕਾਮ। ਤਾਂ ਇੱਕ ਉਦਾਹਰਨ ਹੈ, ਬਹੁਜਨ ਸਮਾਜ ਪਾਰਟੀ ਨੇ ਉੱਤਰ ਪ੍ਰਦੇਸ਼ ਦੇ ਅੰਦਰ ਸਭ ਤੋਂ ਪਹਿਲਾਂ ਕ੍ਰਾਈਮ ਨੂੰ ਨੱਥ ਪਾਈ ਤੇ ਅੱਜ ਤੱਕ ਵੀ ਜਦੋਂ ਉੱਤਰ ਪ੍ਰਦੇਸ਼ 'ਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਹੈ, ਕੋਈ ਨਸ਼ੇ ਦੇ ਨਾਲ ਗਰੀਬ ਲੋਕ ਜਾਂ ਕੋਈ ਵੀ ਵਿਅਕਤੀ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਹੁੰਦਾ ਨਹੀਂ ਮਰਿਆ। ਅਸੀਂ 2027 ਦੇ ਅੰਦਰ ਬਹੁਜਨ ਸਮਾਜ ਪਾਰਟੀ ਵਾਅਦਾ ਕਰਦੀ ਹੈ, ਇਹ ਗਰੀਬ ਲੋਕ ਪੰਜਾਬ ਸੰਭਾਲੋ ਮੁਹਿੰਮ ਨੂੰ ਪੂਰੇ ਤਕੜਾ ਕਰਕੇ ਲੜਨ, ਜਿਵੇਂ ਉੱਤਰ ਪ੍ਰਦੇਸ਼ ਦੇ ਅੰਦਰ ਬਾਬਾ ਸਾਹਿਬ ਡਾਕਟਰ BR Ambedkar ji ਦੇ ਲਿਖੇ ਹੋਏ ਸੰਵਿਧਾਨ ਦੇ ਮੁਤਾਬਕ ਸਰਕਾਰ ਚੱਲੀ, ਤਾਂ ਪੰਜਾਬ ਦੇ ਅੰਦਰ ਸੰਵਿਧਾਨ ਦੇ ਮੁਤਾਬਕ ਸਰਕਾਰ ਚਲਾ ਕੇ ਜਿਹੜੇ ਅਫਸਰ ਕੋਈ ਗਲਤ ਕੰਮ ਕਰਦੇ ਨੇ ਉਹਨਾਂ ਨੂੰ ਫੜ ਕੇ ਅੰਦਰ ਕਰਾਂਗੇ। ਜਿਵੇਂ ਹਲਕਾ ਸਾਡਾ ਜ਼ਿਲ੍ਹਾ ਪਟਿਆਲੇ ਦੇ ਅੰਦਰ ਇੱਕ ਪਿੰਡ ਘਨੌਰ ਦੇ ਵਿੱਚ ਸਿਆਲੂ ਪਿੰਡ ਹੈ, ਉੱਥੇ ਪੁਲਿਸ ਨਜਾਇਜ਼ ਗਰੀਬ ਲੋਕਾਂ ਤੇ ਪਰਚੇ ਦਰਜ ਕਰਦੀ ਹੈ ਜਦੋਂ ਕੋਈ ਬੋਲਦਾ। ਇੱਕ ਛੋਟੀ ਜਿਹੀ ਦਰਖਾਸਤ ਲੈ ਕੇ ਅਸੀਂ ਅੱਜ ਦੇ ਮੈਮੋਰੈਂਡਮ ਵਿੱਚ ਮੰਗ ਕਰਦੇ ਹਾਂ ਵੀ ਉੱਥੇ ਦੇ SHO ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, BDO ਸਾਹਿਬ ਨੂੰ ਸਸਪੈਂਡ ਕੀਤਾ ਜਾਵੇ, ਜਿਨ੍ਹਾਂ ਨੇ ਗਰੀਬ ਲੋਕਾਂ ਦਾ ਜੀਣਾ ਬੰਦ ਕਰਿਆ। ਇੰਨੀ ਗੱਲ ਕਹਿੰਦਾ ਹੋਇਆ ਰਜਾ ਲੈਨਾ। ਜੈ ਭੀਮ, ਜੈ ਭਾਰਤ।
ਕੀ ਕਹਿਣਾ ਚਾਹੋਗੇ?
ਇਹ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਮਜੀਠੇ ਹਲਕੇ 'ਚ ਕੁਝ ਮੌਤਾਂ ਹੋਈਆਂ ਨੇ, ਉਹਨਾਂ ਦੇ ਮੰਗ ਪੱਤਰ ਜਿਹੜਾ ਵਾ ਉਸੇ ਦੇ ਲਈ ਸੀਗਾ। ਐਂਡ ਪ੍ਰਸ਼ਾਸਨ ਜਿਹੜਾ ਵਾ ਉਹ ਹਰ ਤਰੀਕੇ ਦੇ ਨਾਲ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਵੀ ਹੱਥਕੜੀਆਂ ਪਹਿਨਾਏਗਾ ਤੇ ਜਿਹੜੀ ਬਣਦੀ ਕਾਰਵਾਈ ਉਹ ਵੀ ਕਰੇਗਾ ਤੇ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਵੀ ਹਰ ਤਰੀਕੇ ਦੀ ਮਦਦ ਜਿਹੜੀ ਆ ਉਹ ਮੁਹੱਈਆ ਕਰਵਾਏਗਾ।
ਜਿਹੜੀ ਇਹਨਾਂ ਮੰਗਾਂ ਦਿੱਤੀ ਕਿ ਉੱਚ ਅਧਿਕਾਰੀ ਤੱਕ ਪਹੁੰਚਦਾ ਕਰੋਗੇ ਹੁਣ ਤੁਸੀਂ?
ਅਸੀਂ ਉੱਪਰ ਤੱਕ ਇਹ ਪਹੁੰਚ ਕਰਾਂਗੇ ਤੇ ਬਾਕੀ ਜੋ ਵੀ ਸਰਕਾਰ ਜਿਹੜੀ ਹੈਗੀ ਆ ਉਹ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰ ਸਕਦੀ ਆ, ਉਹ ਜ਼ਰੂਰ ਕਰੇਗੀ ਜੀ।
Thank you sir.